ਜ਼ਿੰਦਗੀ ਦੇ ਵਿੱਚ ਖੁਸ਼ੀ ਪ੍ਰਾਪਤ ਕਰਨ ਦਾ ਕੋਈ ਸੁਖਾਲਾ ਢੰਗ ਹੈਗਾ?
ਮੈਂ ਤਾਂ ਕਹੂੰਗਾ ਵੀ ਹਰ ਦਿਨ ਆਨੰਦਮਈ ਪਹਿਲਾਂ ਹੀ ਖੁਸ਼ੀ ਹੈ ਇਨਸਾਨ ਦੇ ਕੋਲੇ। ਪ੍ਰਾਪਤ ਤਾਂ ਕਾਹਦੀ ਕਰਨੀ ਹੈ, ਆਪਦੀ ਖੁਸ਼ੀ ਚਲੀ ਨਾ ਜਾਵੇ ਕਿਤੇ, ਇਹਦੀ ਸੇਫਟੀ ਰੱਖਣੀ ਹੈ।
ਹੂੰ ਅੱਛਾ, ਖੁਸ਼ੀ ਹੈਗੀ ਆ ਤੁਹਾਡੇ ਕੋਲ?
ਖੁਸ਼ੀ ਤਾਂ ਹੈਗੀ, ਰਾਈਟ ਨਾ। ਸਰੀਰ ਦੇਤਾ, ਆਵਾਜ਼ ਦੇਤੀ, ਸਮਝ ਦੇਤੀ ਸਾਰੀ, ਪਹਿਨਣ ਨੂੰ ਕੱਪੜਾ ਦੇਤਾ, ਖਾਣ ਨੂੰ ਖਾਣਾ ਮਿਲ ਗਿਆ, ਸਾਰੀ ਚੀਜ਼ ਮਿਲ ਗਈ, ਮੈਂ ਸਮਾਜ ਮਿਲ ਗਿਆ ਇੱਕ ਬਹੁਤ ਵਧੀਆ, ਇਨਸਾਨ ਮਿਲ ਗਏ ਵਿਚਰਨ ਲਈ, ਸਾਰੀ ਬ੍ਰਹਿਮੰਡ ਦੇ ਵਿੱਚ ਜੋ ਚੀਜ਼ਾਂ ਮੈਨੂੰ ਮਿਲ ਗਈ ਹੈ, ਐਦੂੰ ਖੁਸ਼ੀ ਹੋਰ ਕਾਹਦੀ ਮਿਲ ਸਕਦੀ ਹੈ?
ਹੂੰ ਹੂੰ
ਹੁਣ ਚਿੰਤਾ 'ਚ ਪਾਉਣਾ, ਮਨ ਦੇ ਵਿੱਚ ਪਾਉਣਾ ਮਨ ਤੇਰਾ ਆਪਣਾ ਕਸੂਰ ਹੈ। ਪਰਮਾਤਮਾ ਦੀ ਬਾਣੀ 'ਚ ਲਿਖਿਆ, ਜਬ ਦਾਂਤ ਨਹੀਂ ਤਬ ਦੂਧ ਦਿਆ।
ਹੂੰ
ਤੇ ਫਿਰ ਅੰਨ ਤੋਂ ਨਹੀਂ ਤਰਸਾਉਣ ਲੱਗਾ। ਜਦੋਂ ਦੰਦ ਨਹੀਂ ਉਦੋਂ ਦੁੱਧ ਦਿੰਦਾ, ਪਹਿਲਾਂ ਹੀ ਤਿਆਰ ਕਰ ਦਿੰਦਾ।
ਬਿਲਕੁਲ
ਤੇ ਫਿਰ ਅੰਨ ਤੋਂ ਨਹੀਂ ਤਰਸਾਉਣ ਲੱਗਾ ਵੀ ਜਦੋਂ ਤੂੰ ਵੱਡਾ ਹੋਏਗਾ ਅੰਨ ਮਿਲੂਗਾ ਤੈਨੂੰ, ਤੂੰ ਭੁਲੇਖੇ 'ਚ ਐਵੇਂ ਐਵੇਂ ਭੱਜਿਆ ਫਿਰਦਾ, ਇਹ ਸਭ ਕੁਝ ਹੋਈ ਜਾ ਰਿਹਾ ਇਸ ਤਰ੍ਹਾਂ ਦੀ।
ਦੁੱਖ 'ਚ ਵੀ ਖੁਸ਼ੀ ਮਿਲ ਸਕਦੀ ਹੈ?
ਰਾਈਟ, ਬਿਲਕੁਲ। ਦੁੱਖ ਦੁੱਖ ਤਾਂ ਮੰਨਣ ਦਾ ਨਾ, ਤੁਹਾਡਾ ਮਨ ਮੰਨਦਾ ਵੀ ਮੈਂ ਦੁਖੀ ਹਾਂ ਤੇ ਵਾਕਈ ਦੁਖੀ ਹਾਂ। ਤੁਸੀਂ
ਹੂੰ
ਤੁਸੀਂ ਕਲਪਨਾ ਕਰ ਲਈ, ਤੁਸੀਂ ਆਪਦੇ ਫਿਊਚਰ ਦੇ ਵਿੱਚ ਇੱਕ ਉਮੰਗ ਖੜੀ ਕਰ ਲਈ ਤੇ ਉਮੰਗ ਦੀ ਪੂਰਤੀ ਨਹੀਂ ਹੁੰਦੀ ਕਿਉਂਕਿ ਮਨ ਟ੍ਰੇਨਡ ਨਹੀਂਗਾ, ਮਨ ਕੋਲੇ ਹੁਨਰ ਨਹੀਂ, ਮਨ ਐਜੂਕੇਸ਼ਨ ਨਹੀਂ ਪੂਰੀ ਕਰ ਸਕਿਆ, ਸਮਾਂ ਲੰਘ ਗਿਆ ਤੇ ਮਨ ਉਮੰਗਾਂ ਕਰ ਰਿਹਾ।
ਹੂੰ ਹੂੰ
ਤੇ ਮਨ ਉਮੰਗਾਂ ਕਰ ਕਰਕੇ ਕੀ ਕਰਦਾ, ਉਹ ਪਰੇਸ਼ਾਨ ਕਰ ਦਿੰਦਾ ਇਨਸਾਨ ਨੂੰ।
ਹੂੰ ਹੂੰ
ਫਕੀਰ ਸੀ ਤੇ ਦੇਵਤਿਆਂ ਨੇ ਸਵਾਲ ਕਰਤਾ ਪਰਮਾਤਮਾ ਅੱਗੇ ਵੀ ਫਕੀਰ ਬੈਠਾ, ਦੇ ਦਈਏ ਆਪਾਂ ਕੁਛ ਉਹਨੂੰ।
ਹੂੰ
ਉਹ ਕਹਿੰਦਾ ਲੈਣ ਯੋਗ ਨਹੀਂ, ਭੁਲੇਖੇ 'ਚ ਨਾ ਰਿਓ ਕਿਤੇ। ਕਹਿੰਦਾ ਆਪਣੇ ਉੱਤੋਂ ਦੀ ਹੈ। ਉਹ ਕਹਿੰਦਾ ਪ੍ਰਮਾਤਮਾ ਤੁਸੀਂ ਇਸ ਤਰ੍ਹਾਂ ਕਿਉਂ ਬੋਲਦੇ ਹੋ? ਕਹਿੰਦਾ ਪੁੱਛ ਲਓ। ਦੇਵਤੇ ਗਏ, ਪੁੱਛਣ ਲੱਗੇ।
ਹੂੰ
ਆ ਫਕੀਰ ਨੂੰ ਕਹਿੰਦੇ ਦੱਸੋ ਜੀ ਕੀ ਚਾਹੀਦਾ?
ਹੂੰ
ਉਹ ਕਹਿੰਦਾ ਤੁਹਾਡੇ ਕੋਲੇ ਹੈ ਕੀ ਹੈ ਦੇਣ ਨੂੰ? ਉਹ ਕਹਿੰਦਾ ਪਹਿਲਾਂ ਤੁਸੀਂ ਸਾਡੀ ਗੱਲ ਨਹੀਂ ਸੁਣੀ, ਕੁਛ ਪੁੱਛਿਆ ਨਹੀਂ, ਮੰਗਿਆ ਨਹੀਂ, ਤੁਸੀਂ ਸਾਨੂੰ ਐਵੇਂ ਬਤਕਾਰੀ ਜਾਂਦੇ ਆ ਵੀ ਤੁਹਾਡੇ ਕੋਲੇ ਕੀ ਆ।
ਹੂੰ
ਉਹ ਕਹਿੰਦਾ ਫਿਰ ਤੁਸੀਂ ਦੇ ਸਕਦੇ ਆ? ਉਹ ਕਹਿੰਦੇ ਹਾਂ ਬੋਲ ਜੋ ਚੀਜ਼ ਚਾਹੇਗਾ। ਉਹ ਕਹਿੰਦਾ ਮੇਰੇ ਅੰਦਰੋਂ ਸਿਸਟਮ ਖਤਮ ਕਰ ਦਿਓ ਉਮੰਗ ਦਾ।
ਹੂੰ
ਮੇਰੇ ਅੰਦਰੋਂ ਸਿਸਟਮ ਖਤਮ ਕਰ ਦਿਓ ਉਮੰਗ ਦਾ, ਮੈਂ ਮੰਗਾ ਹੀ ਨਾ।
ਹੂੰ
ਦੇ ਸਕਦੇ ਆ? ਦੇਵਤੇ ਮੁੜ ਗਏ ਪਰਮਾਤਮਾ ਕੋਲੇ। ਉਹ ਕਹਿੰਦੇ ਵੀ ਪਹੁੰਚਿਆ ਹੋਇਆ ਬੰਦਾ।
ਹੂੰ
ਆਪਾਂ ਨੂੰ ਜੋ ਤੰਗੀ ਦਿੰਦੀ ਆਪਣੀ ਉਮੰਗ ਹੈ, ਜੋ ਆਪਾਂ ਨੂੰ ਤੰਗੀ ਮਿਲਦੀ ਹੈ ਮੇਰੀ ਉਮੰਗ ਹੈ ਉਹ।
ਹੂੰ ਹੂੰ
ਮੈਂ ਮੰਗਦਾ ਹਾਂ, ਮੈਂ ਮੰਗੀ ਜਾ ਰਿਹਾ।
ਹੂੰ।
ਜਿਹੜਾ ਦਿੱਤਾ ਉਹਦੇ ਤੇ ਸਬਰ ਹੀ ਨਹੀਂ ਕੀਤਾ।
ਹੂੰ
ਜਿਹੜਾ ਮੈਨੂੰ ਦਿੱਤਾ ਹੈ, ਮੈਨੂੰ ਦੇ ਹੀ ਜਾਂਦਾ ਪਰਮਾਤਮਾ। ਧਰਤੀ ਹੈ, ਪੂਰਾ ਸਵਰਗ ਹੈ, ਕਿੰਨਾ ਸੋਹਣਾ ਰਹਿਣਾ। ਹੁਣ ਆਪਾਂ ਸਟੂਡੀਓ 'ਚ ਬੈਠੇ ਆ, ਇਹ ਮਹਿਲ ਵਾਂਗੂ ਜਗਦਾ ਹੈ। ਦੇਖੋ ਤੁਸੀਂ, ਹੱਸਦੇ ਆ, ਬੋਲਦੇ ਆ, ਐਦੂ ਸਵਰਗ ਹੋਰ ਕਿਹੜਾ?
ਬਿਲਕੁਲ। ਹੂੰ
ਪਰਮਾਤਮਾ ਦੇ ਹੀ ਜਾਂਦਾ। ਫਿਰ ਵੀ ਸ਼ਿਕਵੇ ਗਿਲਿਆਂ 'ਚ ਲਈਏ, ਫਿਰ ਵੀ ਰੰਜਿਸ਼ਾਂ 'ਚ ਲਈਏ, ਤੇ ਆਪਣੇ ਨਾਲ ਦਾ ਮੂਰਖ ਇਨਸਾਨ ਨਹੀਂ ਹੈ ਕੋਈ ਵੀ।
ਹੂੰ ਸਬਰ ਤਾਂ ਮਤਲਬ ਅਤੀ ਜ਼ਰੂਰੀ ਹੈ ਨਾ ਜੇ ਖੁਸ਼ ਰਹਿਣਾ,
ਰਾਈਟ, ਬਿਲਕੁਲ ਰਾਈਟ, ਬਿਲਕੁਲ ਸੱਚ ਹੈ।
ਵੀ ਜਿੰਨਾ ਮਿਲਿਆ ਉਹਨੇ ਦੇ ਵਿੱਚ ਖੁਸ਼ ਰਹਿਣਾ।
ਬਹੁਤ ਜ਼ਿਆਦਾ ਹੈ, ਜਿੰਨਾ ਮਿਲਿਆ ਉਹ ਵੀ ਜ਼ਿਆਦਾ ਹੈ। ਕਦੇ ਕਦੇ ਮੈਂ ਕਹਿੰਦਾ ਨਾ ਸੱਚੇ ਪਾਤਸ਼ਾਹ ਨੂੰ, ਜਿੰਨਾ ਤੂੰ ਦੇ ਰਿਹਾ ਬਹੁਤ ਜ਼ਿਆਦਾ ਹੈ, ਮੈਂ ਕਾਬਲ ਹੀ ਨਹੀਂ ਸੀ ਇੰਨਾ।
ਹੂੰ ਹੂੰ
ਇਨਸਾਨ ਹਰ ਵਕਤ ਇਹ ਚੀਜ਼ਾਂ ਕਰੇ ਕਿ ਸੱਚਾ ਪਾਤਸ਼ਾਹ ਮੈਂ ਤੇਰਾ ਸ਼ੁਕਰ ਨਹੀਂ ਕਰ ਸਕਦਾ ਜਿੰਨਾ ਤੂੰ ਮੈਨੂੰ ਦੇਤਾ।
ਹੂੰ
ਤੂੰ ਲੇਲੜੀਆਂ ਕੱਢ ਪਰਮਾਤਮਾ ਮੂਹਰੇ ਜਾ ਕੇ, ਤੂੰ ਇਨਸਾਨਾਂ ਨੂੰ ਸਮਝ, ਜੇ ਕੋਈ ਉੱਚੀ ਬੋਲਦਾ ਤੂੰ ਕਹ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਮੈਂ ਮਾੜਾ ਹਾਂ, ਕੋਈ ਗੱਲ ਨਹੀਂ, ਕਿਉਂਕਿ ਸਭ ਦੀ ਸੋਚ ਇੱਕੋ ਜਿਹੀ ਨਹੀਂ ਹੋ ਸਕਦੀ।
ਹੂੰ
ਕੋਈ ਇਨਸਾਨ ਨਹੀਂ ਜਾਗਰਤ ਦੇ ਵਿੱਚ, ਉਹ ਤੁਹਾਨੂੰ ਬੁਰਾ ਭਲਾ ਬੋਲ ਗਿਆ ਤੇ ਤੁਸੀਂ ਉਹਦਾ ਬਰਦਾਸ਼ਤ ਕਰਨ ਦਾ ਤੁਸੀਂ ਆਪਣਾ ਮਾਦਾ ਵਧਾ ਲਓ।
ਹੂੰ
ਇਹਦਾ ਮਤਲਬ ਦੁੱਖ ਨਹੀਂ ਆਉਣ ਦਿੰਦੇ ਤੁਸੀਂ, ਇੱਥੋਂ ਤੱਕ ਪਹੁੰਚ ਗਏ ਆ।
ਜ਼ਿੰਦਗੀ ਦੇ ਵਿੱਚ ਖੁਸ਼ੀ।